ਹਾਂਜੀ ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਅਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਅਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਅਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ? ਇੱਦਾਂ ਕਿੱਦਾਂ?
ਇਹੋ ਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੈ ਨਾ।
ਨਹੀਂ, ਇਹ ਤੇ ਗਲਤ ਹੈ, ਇਹ ਤੇ ਗਲਤ ਹੈ।
ਇਹ ਤਾਂ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ ਤੇ।
ਹਾਂ, ਅਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਅਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ 'ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ?
ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ, ਮੇਰੇ ਸਾਹਮਣੇ ਕਬਾੜੀ ਆਇਆ ਅਤੇ ਲੈ ਗਿਆ ਰਾਕਟ।
ਹੂੰ। ਨਹੀਂ, ਇਹ ਤੇ ਗੱਲ ਮਾੜੀ ਹੈ। ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ, ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ ਵੀ।
ਹੂੰ ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿਉਂ ਚੁੱਕ ਕੇ ਲੈ ਜਾਣ ਬਈ।
ਹੂੰ। ਹਾਂ, ਬਿਲਕੁਲ ਬਿਲਕੁਲ। ਬਣਦਾ ਹੀ ਉਸੇ ਦਾ ਨਹੀਂ, ਏਦਾਂ ਚੁੱਕਣਾ ਤੇ ਚੋਰੀ ਹੋ ਗਈ ਕਿ।
ਹਾਂ,
ਹੂੰ।
ਤੇ ਇਸ ਕਰਕੇ ਨਾ ਥੋੜ੍ਹਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੇ ਚੁੱਕੀ ਜਾਣਾ।
ਹਾਂ, ਨਹੀਂ ਨਹੀਂ, ਹੁਣ ਉੱਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਆਹੋ, ਤੁਸੀਂ ਸਾ- ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਆਹੋ। ਹਾਂ, ਨਹੀਂ, ਹੁਣ ਉੱਥੇ ਉੱਥੇ ਹੀ ਰਹਿੰਦੇ ਹਾਂ ਅਤੇ ਉੱਥੇ ਹੀ ਵਹਿੰਦੇ ਰਹਿੰਦੇ ਹਾਂ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਦੇ ਉਹ ਤੋਂ ਉੱਦਾਂ ਹੀ ਪੁੱਛ ਲਓ ਉਹਨੂੰ।
ਹਾਂ, ਉਹ ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤੇ ਕਿਸਮਤ ਚੰਗੀ ਸੀ ਉੱਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਸੁੱਟ ਟੋਆ ਤੁਹਾਡੀ ਪੈਲੀ 'ਚ ਪੈ ਗਿਆ ਤੇ ਚੁੱਕ ਕੇ ਉਹ ਲੈ ਗਏ।
ਹਾਂ, ਚੁੱਕ ਕੇ ਉਹ ਲੈ ਗਏ ਦੱਸ।
ਹੂੰ, ਇਹ ਤੇ ਮਾੜੀ ਗੱਲ।
ਅਸੀਂ ਤੇ ਵੇਖਣ ਡੇ, ਰਾਤੀ ਵੇਖੇ ਹੀ ਆਉਣ ਡੇ ਸੀ ਦੋ ਤਿੰਨ ਥੱਲੇ ਨੂੰ, ਪਰ ਪਤਾ ਨਹੀਂ ਕੀ ਗੱਲ ਉਹ ਲੰਘ ਗਏ ਗਾਂਹ ਹੀ ਅੱਗੇ।
ਹਾਂਜੀ।
ਤੇ ਅਸੀਂ ਤੇ ਬਥੇਰਾ ਉਹਨਾਂ ਨੂੰ ਥੋੜ੍ਹਾ ਜਿਹਾ ਇਸ਼ਾਰਾ ਇਸ਼ੂਰਾ ਕੀਤਾ ਵੀ ਇੱਧਰ ਖਲੋਤਾ ਸਾਡੀ ਪੈਲੀ 'ਚ ਡਿੱਗੋ।
ਹੂੰ ਹੂੰ। ਤੁਸੀਂ ਆਪਣਾ ਤੁਸੀਂ ਆਪਣਾ ਉਹ ਲੈ ਕੇ ਨਾ ਲੰਮੇ ਲੰਮੇ ਢੀਆਂ ਦੇ ਟਾਂਗੇ ਢੁੰਗੇ ਜੇ ਤੇ ਉੱਥੇ ਰਾਖੀ ਰੱਖੋ ਤੁਸੀਂ ਆਪਣੀ।
ਆਹੋ, ਬਾਂਸ ਜੇ ਲੈ ਕੇ ਵੀ ਇਹਨੂੰ ਕੋਈ ਨੀਵਾਂ ਨਾਵਾਂ ਆਵੇ ਤਾਂ ਉਹ ਆਪਣਾ ਖਿੱਚ ਕੇ ਉੱਧਰ ਕਰ ਲੇ।
ਉੜਦਾ ਉੜਦਾ ਉਹਦਾ ਹੀ ਉੜਦਾ ਹੀ ਲੁੱਟ ਲਓ।
ਹੂੰ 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 ਹੂੰ। ਤੇ ਕੱਲ੍ਹ ਉਹਨਾਂ ਦਾ ਬੰਬੀ ਤੇ ਆਪਣਾ ਉਹ ਵਾਹਵਾ ਮਹਿੰਗਾ ਵਿਕਿਆ ਹੋਣਾ, ਤੇ ਲੋਹਾ ਹੀ ਬੜਾ ਮਹਿੰਗਾ, ਲੋਹਾ ਕਹਿੰਦੇ ਬੜਾ ਵਧੀਆ ਸੀ ਉਹਦਾ।
ਆਵੇ ਜੇ ਪੁਰਜੇ ਪਰਜੇ ਬਣੇ ਹੁੰਦੇ ਆ, ਤਾਂਬੇ ਤੁੰਬੇ ਹੁੰਦੇ ਵਿੱਚ, ਤਾਂਬੇ ਦੇ ਬਣੇ ਹੁੰਦੇ।
ਹਾਂ, ਤੇ ਉਹਦੇ ਕੱਲ੍ਹ ਉਹਨਾਂ ਪੂਰੀ ਮਹਿਫਲ ਲਾਈ ਸੀ ਇੱਥੇ।
ਹਾਂਜੀ। ਹੂੰ ਹੂੰ। ਅੱਛਾ।
ਤੇ ਪਰ ਗੱਲ ਮਾੜੀ ਆ ਦੇਖੋ ਜਿਸ ਤਰ੍ਹਾਂ ਵੀ ਆ ਨਾ।
ਨਹੀਂ, ਇਹ ਤੇ ਗੱਲ ਕਦੇ ਬਾਈ ਚਾਂਸ ਕਦੇ ਕਿਸਮਤ ਆ ਕਿਤੇ ਲੜਾਈ।
ਹਾਂ, ਤੇ ਸਾਈਂ ਤੇ ਜਿੰਨਾ ਚਿਰ ਨੂੰ ਪਹੁੰਚਿਆ।